Audio Jungle.
ਅਜੇ ਅੱਲਾ।
ਗੁਰੂਦੇਵੋ ਮਹੇਸ਼ਵਰः ਗੁਰੂ ਸਾਖਸ਼ਾਤ ਪਰਮ ਬ੍ਰਹਮ ਤਸਮੈ ਸ੍ਰੀ ਗੁਰਵੇਭ్యో ਦੇਵੇਭ్యో ਨਮः। ਅਖੰਡਮੰਗਲਾਕਾਰੰ ਵਿਆਪਕੰ ਚਰਾਚਰੰ ਤస్ਮੈ ਸ੍ਰੀ ਗੁਰਵੇਭ్యో ਦੇਵੇਭ్యో ਨਮः। ਓਮ ਸਰਵੇ ਭਵੰਤు ਸੁਖਿਨः, ਸਰਵੇ ਸੰਤੁ ਨਿਰਾਮయాः, ਸਰਵੇ ਭద్ਰਾਣਿ ਪశ్యంతు ਮਾ ਕశ్చిत् ਦੁఃਖభాగ్ ਭਵੇत्। ਹਰਿ ਓਮ। ਸਵਸਤਿ ਨ ਇੰਦਰੋ ਬృహస్పతిర్శ్రవాः, ਸਵਸਤਿ ਨः ਪੂషਾ ਵਿశ్వవేదాः, ਸਵਸਤਿ ਨੋ।
ਆਓ ਆਓ ਭਾਈ, ਆਓ ਭਾਈ, ਆਓ ਆਓ। ਆਜੋ ਭਾਜੀ, ਆਜੋ, ਲਾ ਲਓ ਸਾਈਡ ਤੇ, ਆਜੋ ਆਜੋ ਆਜੋ, ਖਾ ਲਓ ਲੰਗਰ, ਖਾ ਲਓ। ਲਾ ਲਓ ਇੱਕ
ਇੱਕ ਮਿੰਟ, ਇੱਕ ਮਿੰਟ। ਹਾਂਜੀ, ਗਿਆਰਾਂ ਪੰਜ ਸੱਤ ਨੂੰ ਮੂਰਤੀ ਸਥਾਪਨਾ ਇਸ ਮੰਦਰ ਦੀ ਹੋਈ ਸੀ। ਉਸ ਖੁਸ਼ੀ ਵਿੱਚ ਬਾਊ ਸੁਸ਼ੀਲ ਜੀ ਅਬਰੋਲ ਲੰਗਰ ਲਗਾ ਰਹੇ ਨੇ ਤੇ ਸਾਰੇ ਨਗਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਹੋਵੇ ਜੀ।
ਮੈਂ ਸੁਸ਼ੀਲ ਕੁਮਾਰ ਅਬਰੋਲ, ਆਦਰਸ਼ ਨਗਰ, ਮੰਡੀ ਗੁਰਦਾਸਪੁਰ ਤੋਂ ਬੋਲ ਰਿਹਾ। ਗਿਆਰਾਂ ਪੰਜ ਦੋ ਹਜ਼ਾਰ ਸੱਤ ਨੂੰ ਇਸ ਮਹੱਲੇ 'ਚ ਆਦਰਸ਼ ਸ਼ਿਵਾਲਾ ਮੰਦਰ, ਆਦਰਸ਼ ਨਗਰ, ਮੰਡੀ ਗੁਰਦਾਸਪੁਰ ਵਿੱਚ ਸਥਾਪਨਾ ਹੋਈ ਸੀ, ਜਿਸ ਦਾ ਉਪਲਕਸ਼ ਅਸੀਂ ਗਿਆਰਾਂ ਪੰਜ ਦੋ ਹਜ਼ਾਰ ਸੱਤ ਗਿਆਰਾਂ ਪੰਜ ਤਰੀਕ ਨੂੰ ਲੰਗਰ ਲਗਾਉਂਦੇ ਹਾਂ, ਪਰ ਇਸ ਵਾਰ ਕਰੋਨਾ ਕਰਕੇ ਲੰਗਰ ਨਹੀਂ ਲਾਇਆ ਲਾ ਸਕੇ, ਤੇ ਉਹਦੀ ਖੁ- ਖੁਸ਼ੀ 'ਚ ਅੱਜ ਲੰਗਰ।
Audio Jungle.